ਚ ਕਾਪੀਰਾਈਟ ਐਕਟ ਦੇ ਮਸਲੇ ਦੇ ਰਿਗਾਰਡਿੰਗ ਦਰਖਾਸਤ ਸੀਗੀ।
यहाँ पे नकली माल काफ़ी दिनों से बिक रहा है इनका, काफ़ी दिनों से ऑनलाइन वगैरह भी करते हैं, तो उससे भी सारी शिकायतें आती हैं।
ਉੱਥੇ ਦੌਰਾਨੇ ਰੇਡ ਜਿਹੜੇ ਕੰਪਨੀ ਦੇ ਰਿਪਰੈਜ਼ੈਂਟੇਟਿਵਸ ਆਏ ਸੀ, ਉਹ ਆਪਣੀ ਨਿਸ਼ਾਨਦੇਹੀ 'ਤੇ ਸਾਨੂੰ ਸਮਾਨ ਰਿਕਵਰ ਕਰਾ ਰਹੇ ਸੀਗੇ, ਜਿਹੜਾ ਸਮਾਨ ਜਾਅਲੀ ਉਹਨਾਂ ਦੇ ਬ੍ਰਾਂਡ ਦੇ ਲੋਗੋ ਯੂਜ਼ ਕਰਕੇ ਤਿਆਰ ਕੀਤਾ ਹੋਇਆ ਸੀ।
जो आगे से ये माल लेके आते हैं, उसकी चैन कवर की जाएगी, तो उस पर लगेंगे जी।
ਜਦੋਂ ਅਸੀਂ ਆਪਣੀ ਪੁਲਿਸ ਆਪਣੀ ਕਾਰਵਾਈ ਕਰ ਰਹੀ ਸੀਗੀ, ਆਪਣੀ ਡਿਊਟੀ ਕਰ ਰਹੀ ਸੀ, ਉਸ ਦੌਰਾਨ ਬਾਹਰ ਲੋਕਾਂ ਦਾ ਇਕੱਠ ਹੋਣਾ ਸ਼ੁਰੂ ਹੋ ਗਿਆ।
ਹੂੰ
ਉਹਨਾਂ ਨੇ ਪੁਲਿਸ 'ਤੇ ਦਬਾਅ ਪਾਉਣਾ ਸ਼ੁਰੂ ਕੀਤਾ ਅਤੇ ਪੁਲਿਸ ਨੂੰ ਧਮਕੀਆਂ ਦੇਣੀਆਂ ਸ਼ੁਰੂ ਕਰਤੀਆਂ। ਸਾਡੀ ਡਿਊਟੀ, ਚੱਲਦੀ ਡਿਊਟੀ ਵਿੱਚ ਵਿਘਨ ਪਾਉਣ ਦੀ ਕੋਸ਼ਿਸ਼ ਕੀਤੀ ਹੈ ਜੀ। ਇਹ ਜੀ ਫਸਟ ਆਫ ਆਲ ਸਾਨੂੰ ਇੱਕ ਦਰਖਾਸਤ ਮਸੂਲ ਹੋਈ ਸੀਗੀ ਥਰੂ ਐਸ ਐਸ ਪੀ ਸਾਹਿਬ ਪਟਿਆਲਾ। ਉਹਦੇ ਵਿੱਚ ਕਾਪੀਰਾਈਟ ਐਕਟ ਦੇ ਮਸਲੇ ਦੇ ਰਿਗਾਰਡਿੰਗ ਦਰਖਾਸਤ ਸੀਗੀ, ਜਿਸ ਸੰਬੰਧੀ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਉਸ 'ਤੇ ਐਫ ਆਈ ਆਰ ਦਰਜ ਕੀਤੀ ਅਤੇ ਪੁਲਿਸ ਪਾਰਟੀ ਸਮੇਤ ਅਸੀਂ ਰੇਡ 'ਤੇ ਗਏ, ਜੋ ਕਿ ਸੀਗੀ ਦੱਤ ਸਟਾਈਲ ਕਲੈਕਸ਼ਨ ਨਾਭਾ ਵਿਖੇ ਰੇਡ। ਉੱਥੇ ਦੌਰਾਨੇ ਰੇਡ ਜਿਹੜੇ ਕੰਪਨੀ ਦੇ ਰਿਪਰੈਜ਼ੈਂਟੇਟਿਵਸ ਆਏ ਸੀ, ਉਹ ਆਪਣੀ ਨਿਸ਼ਾਨਦੇਹੀ 'ਤੇ ਸਾਨੂੰ ਸਮਾਨ ਰਿਕਵਰ ਕਰਾ ਰਹੇ ਸੀਗੇ, ਜਿਹੜਾ ਸਮਾਨ ਜਾਅਲੀ ਉਹਨਾਂ ਦੇ ਬ੍ਰਾਂਡ ਦੇ ਲੋਗੋ ਯੂਜ਼ ਕਰਕੇ ਤਿਆਰ ਕੀਤਾ ਹੋਇਆ ਸੀਗਾ।
ਹੂੰ
ਜਦੋਂ ਅਸੀਂ ਆਪਣੀ ਪੁਲਿਸ ਆਪਣੀ ਕਾਰਵਾਈ ਕਰ ਰਹੀ ਸੀਗੀ, ਆਪਣੀ ਡਿਊਟੀ ਕਰ ਰਹੀ ਸੀ, ਉਸ ਦੌਰਾਨ ਬਾਹਰ ਲੋਕਾਂ ਦਾ ਇਕੱਠ ਹੋਣਾ ਸ਼ੁਰੂ ਹੋ ਗਿਆ।
ਹੂੰ
ਉਹਨਾਂ ਨੇ ਪੁਲਿਸ 'ਤੇ ਦਬਾਅ ਪਾਉਣਾ ਸ਼ੁਰੂ ਕੀਤਾ ਅਤੇ ਪੁਲਿਸ ਨੂੰ ਧਮਕੀਆਂ ਦੇਣੀਆਂ ਸ਼ੁਰੂ ਕਰਤੀਆਂ। ਸਾਡੀ ਡਿਊਟੀ, ਚੱਲਦੀ ਡਿਊਟੀ ਵਿੱਚ ਵਿਘਨ ਪਾਉਣ ਦੀ ਕੋਸ਼ਿਸ਼ ਕੀਤੀ ਹੈ ਜੀ। ਅੰਦਰ ਵੜ ਕੇ ਸਾਨੂੰ ਫੜਨ ਦੀ, ਸਾਡੇ ਮੁਲਾਜ਼ਮਾਂ ਦੇ ਹੱਥ ਫੜ ਫੜ ਕੇ ਉਹਨਾਂ ਨੂੰ ਧੱਕੇ ਮਾਰ ਕੇ ਧੱਕਾ ਮੁੱਕੀ ਕੀਤੀ ਹੈ ਜੀ ਮੁਲਾਜ਼ਮਾਂ ਨਾਲ। ਅਤੇ ਉਸ ਤੋਂ ਬਾਅਦ ਜੀ ਜਦ ਅਸੀਂ ਆਪਣੀ ਕਾਰਵਾਈ ਕਰ ਰਹੇ ਸੀਗੇ ਤਾਂ ਦੌਰਾਨੇ ਕਾਰਵਾਈ ਬਾਹਰੋਂ ਉਹਨਾਂ ਨੇ ਸ਼ਟਰ ਲਾ ਕੇ ਸਾਨੂੰ ਬੰਦੀ ਬਣਾਉਣ ਦੀ ਵੀ ਕੋਸ਼ਿਸ਼ ਕੀਤੀ ਆ।
ਹੂੰ
ਇਹ ਸਭ ਕੁਝ ਦੇਖਦੇ ਹੋਏ ਉਹਨਾਂ ਦੇ ਖਿਲਾਫ ਅਸੀਂ ਫਿਰ ਐਫ ਆਈ ਆਰ ਨੰਬਰ ਅਠੱਤੀ ਥਾਣਾ ਕੋਤਵਾਲੀ ਨਾਭਾ ਦਰਜ ਕੀਤੀ ਹੈ ਜੀ।
ਕਿਹੜੇ ਕਿਹੜੇ ਲੋਕ ਨੇ ਉਹ?
ਇਹਦੇ ਵਿੱਚ ਕਾਫੀ ਵਪਾਰੀ ਨੇ ਜੀ, ਤਕਰੀਬਨ ਪੈਂਤੀ ਚਾਲੀ ਬੰਦਿਆਂ ਦੇ ਅਗੇਂਸਟ ਮੁਕੱਦਮਾ ਜੀ।
ਹੂੰ
ਛੇ ਸੱਤ ਬਾਈ ਨੇਮ ਨੇ, ਸੱਤ ਬੰਦੇ ਬਾਈ ਨੇਮ ਨੇ ਜੀ, ਬਾਕੀ ਅਨਨੋਨ ਨੇ, ਜਿਨ੍ਹਾਂ ਨੂੰ ਵੀਡੀਓ ਦੇ ਥਰੂ ਆਇਡੈਂਟੀਫਾਈ ਕਰਕੇ ਬਣਦੀ ਕਾਰਵਾਈ ਕੀਤੀ ਜਾਊ।
ਨੌ ਦੱਸੋ ਕਿ ਦੋ ਚਾਰ ਦੇ ਨੇ।
ਹਾਂਜੀ, ਇੱਕ ਤਾਂ ਨਰਿੰਦਰ, ਰਮਨ, ਵਿਸ਼ਾਲ, ਸਹਿਗਲ, ਢੱਲ, ਇਹ ਕੁਛ ਨਾਮ ਨੇ ਜੀ ਜਿਹੜੇ ਉਹਨਾਂ ਵਿੱਚ ਬਾਈ ਨੇਮ ਦਿੱਤੇ ਨੇ।
ਹੂੰ ਹੂੰ
ਬਾਕੀ
ਕਦੋਂ ਤੱਕ ਇਹਨਾਂ ਦੀ ਕੋਈ ਗ੍ਰਿਫਤਾਰੀ ਕੀਤੀ ਜਾ ਸਕਦੀ ਹੈ? ਕਿ ਕਈ ਵਾਰੀ ਰਾਜਨੀਤਿਕ ਲੋਕਾਂ ਦੀਆਂ ਸਿਫਾਰਸ਼ਾਂ ਵੀ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ।
ਨਹੀਂ ਜੀ ਨਹੀਂ, ਅਸੀਂ ਬਾਈ ਲਾਅ ਕੰਮ ਕੀਤਾ ਜੀ, ਅੱਗੇ ਵੀ by law, according to law ਹੀ ਕੰਮ ਹੋਊਗਾ। ਜੋ ਅਕੋਰਡਿੰਗ ਟੂ ਲਾਅ ਇਹਨਾਂ ਦੀ ਸਜ਼ਾ ਬਣਦੀ ਹੈ ਜੀ, ਉਹ ਦਿੱਤੀ ਜਾਊ।
ਧੰਨਵਾਦ।
ये शिकायत जी ऐसा कुछ नहीं है, शिकायत और शिकायत हुई है तो काफ़ी दिन से चल रहा था ये प्रोसेस में, ठीक है।
ਹਾਂ, ਕੀ ਮ- ਅ, ਮਤ ਸਰ, ਜਿਹੜੀ ਰੇਡ ਹੋਈ ਆ, ਕੀ ਕਿਸ ਤੇ ਸ਼ਿਕਾਇਤ ਤੇ ਕੋਈ ਦਰਜ ਹੋਈ ਆ ਕਿ ਤੁਸੀਂ ਕਿਸ ਤਰ੍ਹਾਂ ਜਿਹੜੀ ਆਈ ਤੇ ਅੰਦਰ ਵੜਨ ਦੀ ਕੋਸ਼ਿਸ਼ ਕੀਤੀ ਗਈ ਕੁਝ?
नहीं नहीं, यहाँ पे नकली माल काफ़ी दिनों से बिक रहा है इनका, काफ़ी दिनों से ऑनलाइन वगैरह भी करते हैं तो उससे भी सारी शिकायतें आती हैं।
और दुकानें भी बंद पड़ी है सारे नाभा में जी सारी।
हाँ, बहुत सारी है जी, जिसका हमारे पास कंपनी पे पास पहुंचता है वो उन पर कार्रवाई होती है।
धीरे धीरे सभी पे कार्रवाई होगी जी, धीरे धीरे सभी पे कार्रवाई होगी, क्योंकि
पहले क्यों नहीं एक्शन लिया? क्योंकि बहुत समय से बिक रहा है जी कंपनी पहले।
हाँ जी, धीरे धीरे मैं कह रहा धीरे धीरे हर
अभी
अब क्या
जगह पहुंच रहे
धीरे धीरे हुआ है,
कार्रवाई होगी?
क्या अब एफ I R हो चुकी है।
अब मुकदमा दर्ज हो चुका है जी। आगे का जो प्रोसेस रहेगा, जो आगे से ये माल लेके आते हैं उसकी चैन कवर की जाएगी, तो उस पर लगेंगे जी।
कौन कौन सी कंपनी का नकली माल बरामद हुआ है?
लिवाइज और एडिडास का भारी मात्रा में माल बरामद हुआ है जी।
चलो जी।